ਤੇ ਐਸੀ ਬਲਕਾਰ ਸਿੰਘ ਦੀ ਪਾਰਟੀ ਨੇ ਤਿੰਨ ਸਨੇਚਰ ਜਿਹੜੇ ਆ ਉਹ ਫੜੇ ਆ ਜਿਨ੍ਹਾਂ ਚ ਇੱਕ ਹਰਸ਼ अरोड़ा, ਆਕਾਸ਼ਦੀਪ ਤੇ ਰੋਹਿਤ ਕੁਮਾਰ ਇਹ तकरीबन 20 ਸਾਲ ਹੋ ਇਹਨਾਂ ਦੀ ਤਿੰਨਾਂ ਦੀ ਉਮਰ ਇਹਨਾਂ ਤੋਂ ਇਹ ਕੋਲੋਂ 10 ਮੋਬਾਈਲ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਇਹਨਾਂ ਨੇ ਸਨੇਚ ਕੀਤੇ ਸੀ ਏਰੀਏ 'ਚੋਂ ਤੇ ਇੱਕ ਦਾਤਰ ਜਿਹੜਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਇਹ ਤਿੰਨੋਂ ਜਣੇ ਮੋਟਰਸਾਈਕਲ ਤੇ ਬੈਠ ਕੇ ਕਿਸੇ ਵੀ ਇਕੱਲੇ ਲੇਬਰ ਵਾਲੇ ਬੰਦੇ ਨੂੰ ਕਿਤੇ ਸੁੰਸਾਨ ਜਗ੍ਹਾ ਤੇ ਘੇਰ ਕੇ ਦਾਤਰ ਦਿਖਾ ਕੇ ਉਹ ਤੋਂ ਮੋਬਾਈਲ ਸਨੈਚ ਕਰ ਲੈਂਦੇ ਸੀ ਤੇ ਇਹ ਤਿੰਨੋਂ ਬੰਦੇ ਜਿਹੜੇ ਐ ਅਰੈਸਟ ਕਰ ਲਏ ਐ ਇਹਨਾਂ ਕੋਲੋਂ 10 ਮੋਬਾਈਲ ਮਿਲੇ ਤੇ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ ਕੀ ਵਾਰਦਾਤਾਂ ਕੀਤੀਆਂ ਇੱਕ ਨੇ ਮੈਂਬਰਾਂ ਦਾ ਗਰੋ ਹੈਗਾ ਜੀ ਜਿਹੜੇ ਇਹ ਤਿੰਨ ਹੀ ਸੀਗੇ ਤਿੰਨ ਹੀ ਫੜਦੇ ਤੇ ਕਿਹੜੀ ਕਿਹੜੀ ਜਗ੍ਹਾ ਤੇ ਸਾਰੇ ਵਾਰਦਾਤਾ ਕਰਦੇ ਨੇ ਇਹ ਲਾਹ ਲਾਹ ਕੇ ਰੋਡ ਦੇ ਉੱਤੇ ਜਿੱਥੇ ਵੀ ਕਿਤੇ ਸੰਸਾਨ ਜਗ੍ਹਾ ਹੁੰਦੀ ਸੀ ਕਲਾਸ਼ ਨਗਰ ਰੋਡ ਹੋ ਗਿਆ ਜਾਂ ਬਦਦਰ ਆ ਨੂਰ ਵਾਲਾ ਰੋਡ ਅਨਰੂਨੀ ਸੜਕਾ ਜਿੱਥੇ ਮਤਲਬ ਆਵਾਜਾਈ ਘੱਟ ਹੁੰਦੀ ਸੀ ਉੱਥੇ ਸਨੇਚਿੰਗ ਕਰਦੇ ਵਾਰਦਾਤਾ ਤਰੀਕਾ ਕੀ ਹੈਗਾ ਜੀ ਇਹਨਾਂ ਦਾ ਬਸ ਕਲਾਪੋਂ ਦਾ ਦੇਖਿਆ ਤੇ ਉਹਨੂੰ ਦਾਤਰ ਕੱਢ ਕੇ ਦਿਖਾ ਕੇ ਡਰਾ ਕੇ ਉਹ ਤੋਂ ਪੈਸੇ ਮਿਲ ਗਏ ਪੈਸੇ ਮੋਬਾਈਲ ਮੋਸਟਲੀ ਮੋਬਾਈਲ ਜ਼ਿਆਦਾ ਹੁੰਦੇ ਸੀ ਤੇ ਤੈਨੂੰ ਨਸ਼ੇ ਵਗੈਰਾ ਕਰਦੇ ਜੀ ਇਹ ਨਹੀਂ ਹਲੇ ਚੈੱਕ ਕਰਾਵਾਂਗੇ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ ਤੇ ਵਰਦਾ ਤਾਂ ਕੁਝ ਟਰੇਸ ਵੀ ਹੈ ਜੀ ਜਿਹੜੀ ਇਹਨਾਂ ਵੱਲੋਂ ਕੀਤੀਆਂ ਜੀ 10 ਮੋਬਾਈਲ ਰਿਕਵਰ ਹੈਗੇ ਕਿੰਨੀਆਂ ਕੁ ਵਰਦਾ ਤਾਂ ਸਿਰ ਟਰੇਸ ਹੈਗੇ ਇਹ 6-7 ਤਾਂ ਸਾਡੇ ਕੋਲ ਰਿਪੋਰਟਡ ਹੈਗੀਆਂ ਕਿਉਂਕਿ ਅਸੀਂ ਸਾਰੀਆਂ ਵੈਰੀਫਾਈ ਕਰਦੇ ਹਾਂ ਕਿੰਨੀ-ਕਿੰਨੀ ਆਈਦੇ ਸਰ ਕਿੰਨੀ-ਕਿੰਨੀ ਆਈਦੇ ਆ ਇਹ ਸਾਰੇ 2021 ਨਾਲ ਦੇ ਗ੍ਰੀਡ ਇਹਨਾਂ ਦਾ ਪਿਛਲਾ ਕੋਈ ਪਹਿਲਾ ਕੋਈ ਪੱਚਾ ਵਗੈਰਾ ਦਰਜ ਨਾ ਹੈ ਨਹੀਂ ਫਿਲਹਾਲ ਨਹੀਂ ਹੈ ਅਸੀਂ ਐਪ ਤੇ ਚੈੱਕ ਕੀਤਾ ਬਾਕੀ ਉਹਨਾਂ ਰਿਮਾਂਡ ਲੈ ਕੇ ਸਾਰਾ ਵੈਰੀਫਾਈ ਕਰਾਂਗੇ ਤੇ ਜਿਹੜੇ ਸਿਰ ਬ੍ਰਾਹਮਣ ਮੋਬਾਈਲ ਕੀਤੇ ਗਏ ਇਹਨਾਂ ਜੇ ਅੱਗੇ ਕੀ ਕਰਦੇ ਸੀ ਮੋਬਾਈਲਾਂ ਦਾ ਜਿਹੜੇ ਇਹ ਐ ਇੱਦਾਂ ਹੀ ਤੁਰਦੇ ਫਿਰਦੇ ਕਿਸੇ ਲੇਬਰ ਵਾਲੇ ਨੂੰ ਵੇਚ ਦਿੰਦੇ ਸੀ ਕਿਉਂਕਿ ਜੇ ਦੁਕਾਨ ਤੇ ਵੇਚਣਗੇ ਤਾਂ ਫਿਰ ਫੜਾ ਹੋ ਜਾਊਗਾ ਜੀ ਉਹ ਕੋਈ ਪਿੰਡ ਨੂੰ ਜਾਣ ਵਾਲਾ ਲੇਬਰ ਵਾਲਾ ਉਹਨੂੰ ਦੇ ਦਿੱਤਾ ਕੋਈ ਉਹ ਅਗਲਾ ਲੈ ਕੇ ਗਾਹ ਜਾਂਦਾ ਸੀ ਉਹ ਮਹੀਨਾ ਦੋ ਮਹੀਨੇ ਬੰਦ ਰਹਿੰਦਾ ਸੀ ਇੱਕ ਹੋਰ ਸਿਰ ਕਿੰਨੇ ਟਾਈਮ ਤੋਂ ਐਕਟਿਵ ਹੈਗੇ ਨੇ ਕਿ ਰਹੀ ਹੈ ਇਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜ਼ਿਆਦਾ ਐਕਟਿਵ ਸੀਗੀ ਹਾਂ ਤੇ ਕਿੰਨੀ ਕ ਵਾਰ ਤਾਂ ਕਰ ਚੁੱਕੇ ਕੁਝ ਨੀਅਰ ਬੋਲੇ ਭਲੇ ਸਾਰਾ ਕਲੀਅਰ ਕਰ ਰਹੇ ਨਾ ਜੀ ਹਾਂ ਕਲੀਅਰ ਕਰ ਰਹੇ ਹਾਂ ਰਿਮਾਈਂਡ ਦੇ ਨੇ ਪ੍ਰੈਜ਼ੈਂਟ ਹਾਂ ਠੀਕ ਥੈਂਕ ਯੂ ਜੀ